ਹਾਂਜੀ, ਕੈਂਬਰਿਕ ਕਾਟਨ ਦੇ ਪ੍ਰਿੰਟ ਬਹੁਤ ਜ਼ਿਆਦਾ ਪਿਆਰੇ ਜੀ, ਪ੍ਰਾਈਸ ਲਿਖਿਆ ਹੋਇਆ, ਸ਼ਿਪਿੰਗ ਫ੍ਰੀ ਹੋਏਗੀ। ਮਸਲੀਨ ਕਾਟਨ ਦੇ ਸੂਟ ਹੈ ਜੀ, ਦੁਬਾਰਾ ਆ ਚੁੱਕੇ ਨੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਇਹਨਾਂ ਦੇ। Plain bottom and without dupatta suit ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਸ਼ਿਪਿੰਗ ਫ੍ਰੀ ਦੇ ਵਿੱਚ ਤੁਸੀਂ ਲੈ ਸਕਦੇ ਹੋ, ਪ੍ਰਾਈਸ ਬਹੁਤ ਘੱਟ ਹੈ ਜੀ ਤੇ ਸੂਟ ਬਹੁਤ ਜ਼ਿਆਦਾ ਸੋਹਣੇ ਹਨ। ਤੁਸੀਂ ਕੋਈ ਵੀ ਇਹਨਾਂ ਚੋਂ ਇੱਕ ਸੂਟ ਵੀ ਲੈ ਸਕਦੇ ਹੋ, ਜ਼ਿਆਦਾ ਵੀ। ਤੇ ਸਪੈਸ਼ਲ ਅੱਜ ਆਪਾਂ ਬੁਟੀਕ ਸੂਟ ਜਿਹੜੇ ਵਰਕ ਕਰਨ ਵਾਸਤੇ ਪਲੇਨ ਫੈਬਰਿਕ ਹੈਗਾ ਜੀ ਜਾਂ ਫਿਰ ਸੈਲਫ ਪ੍ਰਿੰਟ ਦੇ ਵਿੱਚ ਆ, ਉਹ ਆਪਾਂ ਐਡ ਕੀਤਾ। ਇਸ ਤਰ੍ਹਾਂ ਤੁਸੀਂ ਇਹਨਾਂ ਤੇ ਵਰਕ ਕਰਵਾ ਸਕਦੇ ਹੋ ਜਾਂ ਫਿਰ ਤੁਸੀਂ ਇਦਾਂ ਵੀ ਲੈ ਸਕਦੇ ਹੋ। ਕਾਟਨ ਦੇ ਵਿੱਚ ਵੀ ਕਾਫੀ ਵੈਰਾਈਟੀਜ਼ ਆਉਂਦੀਆਂ ਹੁੰਦੀਆਂ। ਇਹ ਵੀ ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ ਆ, ਜਿਹਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਤੇ ਇਦਾਂ ਵੀ ਵੇਅਰ ਕਰ ਸਕਦੇ ਹੋ। ਸਪੈਸ਼ਲ ਡਿਮਾਂਡ ਤੇ ਜੀ, ਕਿਉਂਕਿ ਅੱਜ ਕੱਲ੍ਹ ਕਾਟਨ, ਗ੍ਰੇਸ ਕਾਟਨ ਜਾਂ ਫਿਰ ਗੀਜ਼ਾ ਕਾਟਨ ਤੋਂ ਇਲਾਵਾ ਬਹੁਤ ਜ਼ਿਆਦਾ ਸੋਹਣੇ ਸੋਹਣੇ ਫੈਬਰਿਕ ਆ ਚੁੱਕੇ ਨੇ। ਇਹ ਦੇਖੋ, ਇਹ ਵੀ ਕਾਟਨ ਬਹੁਤ ਜ਼ਿਆਦਾ ਪਿਆਰੀ, ਵਿੱਚ ਲਾਈਨਸ ਬਣੀਆਂ ਹੋਈਆਂ, ਇਹ ਵੀ ਡਿਫਰੈਂਟ ਜਿਹਾ ਕਲਰ ਹੈਗੇ। ਤੇ ਇਹ ਵਾਲਾ ਸੂਟ ਤਾਂ ਬਹੁਤ ਜ਼ਿਆਦਾ ਸੋਹਣੇ ਆ ਜੀ, ਪ੍ਰੋਪਰ ਇਹਨਾਂ ਦੇ ਉੱਪਰ ਮਸ਼ੀਨ ਵਰਕ ਦਿੱਤਾ ਹੋਇਆ ਹੈ, ਤਾਂ ਤੁਸੀਂ ਇਹ ਵੀ ਸੂਟ ਬਾਏ ਕਰ ਸਕਦੇ ਹੋ। Thank you so much.